ਮੇਰਾ ਉਸਤਾਦ ਸੀ ਕਿਹੜਾ, ਉਹ ਢੋਲਕੀ ਦੇ ਵਾਜਾ ਵੱਧ ਵਜਾਉਂਦਾ ਸੀ।
ਹੂੰ ਹੂੰ
ਉਹਦੇ ਕੋਲ ਮੈਂ ਬੈਠਾ ਰਹਿੰਦਾ ਸੀ।
ਹਾਂ।
ਮੈਂ ਇਹੀ ਗੀਤ ਗਾਈ ਜਾਂਦਾ ਰਹਿੰਦਾ ਸੀ, ਦੱਸ ਕੌਣ ਗੱਭਰੂ ਦਾ ਗੁੱਟ ਫੜ ਲੂ, ਬਾਂਹ ਫੜਨ ਕਿਸੇ ਨੂੰ ਤੇਰੀ ਮੈਂ ਨਹੀਂ ਦਿੰਦਾ,
ਬਈ ਗਾਣਾ ਬਹੁਤ ਚੱਲਿਆ ਤੁਹਾਡਾ ਇਹ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ। ਦੋਸਤੋ, ਅਕਸਰ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਗਾਣੇ ਸੁਣਦੇ ਆਉਣੇ ਆ, ਦੱਸ ਕਿਹੜਾ ਗੱਭਰੂ ਦਾ ਗੁੱਟ ਫੜ ਲੂ, ਬਾਂਹ ਫੜਨ ਦਿੰਦਾ ਮੈਂ।
ਬਾਂਹ ਫੜਨ ਕਿਸੇ ਨੂੰ ਦਿੰਦਾ ਮੈਂ।
ਇਦਾਂ ਦੇ ਇਹਨਾਂ ਦੇ ਗਾਣੇ ਅਕਸਰ ਆਪਾਂ ਸੁਣਦੇ ਰਹਿੰਦੇ ਆ। ਤੁਸੀਂ ਸੋਚ ਸਕਦੇ ਹੋ ਕਿ ਸਿੰਗਿੰਗ ਲਾਈਨ 'ਚ ਛੋਟੀ ਉਮਰ ਦੇ ਵਿੱਚ ਇੰਨਾ ਨਾਂ ਕਮਾਉਣਾ ਬਹੁਤ ਵੱਡਾ ਰੁਤਬਾ, ਇੱਕ ਬਹੁਤ ਵੱਡੀ ਗੱਲ ਆ। ਗਾਣੇ ਅਕਸਰ ਆਵਾਜ਼ ਰਾਹੀਂ ਸੁਣ ਸਕਦੇ ਆ। ਅੱਜ ਆਪਾਂ ਮਿਲਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਦਾ ਨਾਂ ਹੈਗਾ ਮਰਜਾਣਾ ਢਿੱਲੋਂ। ਬਾਈ ਮਰਜਾਣਾ ਢਿੱਲੋਂ ਨਾਂ ਕਿਵੇਂ ਪਿਆ?
ਮੈਨੂੰ ਬਾਈ ਜੀ ਜਵਾਕ ਕੁੱਟਦੇ ਸੀ,
ਅੱਛਾ,
ਕਦੋਂ ਕੁੱਟੀ ਜਾਣਾ ਉਹਨਾਂ ਨੇ, ਕਦੋਂ ਹਟਦੇ ਨਹੀਂ ਸੀ ਮੈਨੂੰ ਕੁੱਟਣੋਂ, ਮੈਂ ਮਰ ਜਾਣਾ, ਸੱਪਲ ਜਾਣਾ, ਤੇ ਕਦੋਂ ਜਾ ਵੜਦੇ ਸੀ ਉਦੋਂ ਮੈਂ ਘਰੇ ਜਾ ਕੇ ਪੈ ਜਾਂਦਾ ਸੀ।
ਹਾਂ ਠੀਕ।
ਮੇਰਾ ਨਾਂ ਤਾਂ ਮਰ ਜਾਣਾ ਢਿੱਲੋਂ ਰੱਖਿਆ ਹੋਇਆ ਸੀ।
ਅੱਛਾ, ਕਹਿੰਦੇ ਜਵਾਕ ਕੁੱਟਦੇ ਸੀਗੇ, ਜਵਾਕ ਜਦੋਂ ਕੁੱਟਦੇ ਸੀਗੇ ਤੇ ਇਹ ਜਾਣ ਕੇ ਮਰ ਜਾਂਦਾ ਸੀ, ਜਾਣ ਕੇ ਮਰ ਜਾਣਾ, ਉੱਥੋਂ ਨਾਂ ਪੈ ਗਿਆ ਮਰਜਾਣਾ ਢਿੱਲੋਂ ਹੈ।
ਹਾਂ ਬਾਈ। ਹਾਂਜੀ
ਇੱਕ ਬਈ ਤੁਹਾਡਾ ਗਾਣਾ ਬਹੁਤ ਮਸ਼ਹੂਰ ਹੋਇਆ, ਦੱਸ ਕਿਹੜਾ ਗੱਭਰੂ ਦਾ ਗੁੱਟ ਫੜ ਲੂ, ਬਾਂਹ ਫੜਨ ਮੈਂ ਤੇਰੀ ਨਹੀਂ ਦਿੰਦਾ।
ਹਾਂਜੀ।
ਇਹ ਬਾਣਾ ਇਹ ਗਾਣਾ ਬਈ ਤੁਸੀਂ ਕਿਵੇਂ ਲਿਖਿਆ?
ਇਹ ਇੱਕ ਕੁੜੀ ਪੜ੍ਹਦੀ ਹੁੰਦੀ ਸੀ ਮੇਰੇ ਨਾਲ ਕਾਲਜ 'ਚ, ਉਹ ਵੀ ਤੁਹਾਨੂੰ ਮੈਂ ਮਿਲਾਉਂਗਾ।
ਅੱਛਾ ਠੀਕ ਹੈ।
ਤੇ ਉਹਦੀ ਬਾਂਹ ਫੜ ਲਈ ਕਿਸੇ ਮੁੰਡੇ ਨੇ, ਤੇ ਮਗਰ ਮੈਂ ਆਈ ਜਾਂਦਾ ਸੀ, ਤੇ ਉਹਦੇ ਪਹਿਲਾਂ ਤਾਂ ਮੈਂ ਮਾਰਿਆ ਚਪੇੜਾ, ਤੇ ਮੁੜ ਕੇ ਉਹਦਾ ਮੈਂ ਗੁੱਟ ਫੜ ਕੇ ਤੇ ਰਾੜ ਮਾਰੀ, ਤੇ ਉੱਥੇ ਹੀ ਗੀਤ ਚਲਾਤਾ ਮੈਂ, ਦੱਸ ਕੌਣ ਗੱਭਰੂ ਦਾ ਗੁੱਟ ਫੜ ਲੂ।
ਅੱਛਾ ਅੱਛਾ ਹਾਂ ਹੂੰ ਅੱਛਾ ਅੱਛਾ, ਉੱਥੋਂ ਤੁਸੀਂ ਗਾਣਾ ਲਿਖਤਾ,
ਹਾਂ, ਫੇਰ ਮੈਨੂੰ ਕਹਿਣ ਲੱਗ ਗਏ ਮਰ ਜਾਣਾ ਢਿੱਲੋਂ।
ਉੱਥੋਂ ਮਰ ਜਾਣਾ ਢਿੱਲੋਂ।
ਹਾਂ।
ਅੱਛਾ, ਬਾਈ ਨੇ ਨਾ ਕੁੜੀ ਪੜ੍ਹਦੀ ਹੁੰਦੀ ਸੀ ਬਾਈ ਦੇ ਨਾਲ ਕਾਲਜ ਦੇ ਵਿੱਚ, ਬਾਈ ਕਾਲਜ ਦੇ ਵਿੱਚ ਹੈ, ਤੇ ਉਸ ਦਾ ਕਿਸੇ ਨੇ ਗੁੱਟ ਫੜ ਲਿਆ ਤੇ ਬਾਈ ਨੇ ਉਹਦੀ ਬਾਂਹ ਤੋੜਤੀ।
ਹਾਂਜੀ ਹਾਂਜੀ।
ਫਿਰ ਬਾਈ ਦਾ ਗੁੱਟ ਫੜਿਆ ਗਿਆ, ਕਿਸੇ ਨੇ ਗੁੱਟ ਫੜਿਆ ਬਾਈ ਦਾ ਤੇ ਬਾਈ ਨੇ ਉੱਥੋਂ ਹੀ ਗਾਣਾ ਲਿਖਤਾ, ਦੱਸ ਕਿਹੜਾ ਗੱਭਰੂ ਦਾ ਗੁੱਟ ਫੜ ਲੂ, ਬਾਂਹ ਫੜਨ ਤੇਰੀ ਮੈਂ ਨਹੀਂ ਦਿੰਦਾ।
ਹਾਂਜੀ।
ਹੋਰ ਵੀ ਬਾਈ ਗਾਣੇ ਬਹੁਤ ਆਏ ਤੁਹਾਡੇ ਤਾਂ?
ਗੀਤ ਬਹੁਤ ਆ ਬਈ ਆਪਣੇ।
ਨਹੀਂ, ਹੋਰ ਕਿਹੜੇ ਗਾਣੇ ਗਾਣੇ?
ਹੋਰ ਬਈ ਯਾਰ ਯਾਦ ਨਹੀਂ।
ਇੱਕ ਬਾਈ ਫੈਨ ਫੋਲੋਇੰਗ ਤਾਂ ਬਹੁਤ ਹੋ ਗਈ ਤੁਹਾਡੀ ਹਨਾ, ਤੇ ਤੰਗ ਤਾਂ ਬਹੁਤ ਕਰਦੇ ਹੋਣਗੇ ਤੁਹਾਨੂੰ ਤੁਹਾਨੂੰ ਫਿਰ ਤੁਸੀਂ ਤੇ ਡੇਲੀ ਫਿਰ ਐਂ ਤਿਆਰ ਰਹਿੰਦੇ ਹੋ?
ਹਾਂਜੀ ਹਾਂਜੀ, ਮੈਂ ਤਿਆਰ ਰਹਿਣਾ ਜੀ ਬਾਰਾਂ ਮਹੀਨੇ ਤੀਹ ਦਿਨ।
ਅੱਛਾ,
ਹੂੰ।
ਕਿਵੇਂ?
ਸੜਕ ਉੱਤੇ ਦੀ ਟੱਪਦੇ ਆ ਲੋਕ, ਕਹਿ ਜਾਂਦੇ ਮਰ ਜਾਣਾ ਢਿੱਲੋਂ ਫਿਰਦਾ ਬਾਈ, ਫੋਟੋ ਕਰਾ ਲਜੇ।
ਹਾਂ ਹਾਂ ਹਾਂ।
ਕਿਤੇ ਮੇਲੇ 'ਚ ਜਾਂਦੇ ਉੱਥੇ ਵੀ ਭੱਜ ਕੇ ਮਿਲਦੇ ਆ ਲੋਕ ਤਾਂ।
ਹਾਂ, ਮੇਲਿਆਂ 'ਚ ਵੀ ਜਾਂਦੇ ਹੋ ਫਿਰ ਤੁਸੀਂ?
ਹਾਂ ਬਈ ਜਾਂਦੇ ਆ।
ਅੱਛਾ, ਫਿਰ ਮੇਲਿਆਂ ਤੋਂ ਕੀ ਖਰੀਦਦੇ ਹੋ ਤੁਸੀਂ?
ਖਰੀਦਣਾ ਕਿ ਕੋਈ ਐਨਕ ਦਵਾ ਜਾਂਦਾ, ਕੋਈ ਰੁਮਾਲ ਦੇ ਜਾਂਦਾ।
ਅੱਛਾ।
ਆ ਅਗਲੇ ਵੀਰਵਾਰ ਤਾਂ ਐਨਕ ਦਵਾ ਕੇ ਦਿੱਤੀ ਸੀ ਮੁੰਡੇ ਨੇ।
ਅੱਛਾ।
ਇੱਕ ਘਰ ਰੁਮਾਲ ਦਵਾ ਕੇ ਦਿੱਤਾ ਸੀ ਬਾਬੇ ਨਗਾਏ ਦੇ ਮੇਲੇ ਤੇ।
ਅੱਛਾ। ਅੱਛਾ।
ਹੂੰ, ਚੈਣੀ ਦਿੱਤੀ ਸੀ, ਉਹ ਮੈਂ ਪਾ ਕੇ ਨਹੀਂ ਆਇਆ ਅੱਜ।
ਅੱਛਾ।
ਹਾਂ, ਘਰੇ ਰੱਖੀ ਪਈ ਆ।
ਤੇ ਤੁਸੀਂ ਫਿਰ ਆਪ ਨਹੀਂ ਖਰੀਦਦੇ, ਫਿਰ ਫੈਨ ਫੋਲੋਇੰਗ ਤੁਹਾਨੂੰ ਗਿਫਟ ਕਰ ਦਿੰਦੀ ਹੈ? ਹੈਂ?
ਹਾਂਜੀ ਹਾਂਜੀ ਬਈ, ਆਹ ਲੈ ਲਾ ਤੂੰ, ਆਹ ਲੈ ਲਾ।
ਅੱਛਾ।
ਅਗਲੇ ਨੂੰ ਕਹਿ ਦਵਾ ਦੇ ਬਈ ਕਿਹੜਾ ਕੰਮ ਮਰਜ਼ੀ।
ਨਹੀਂ, ਫਿਰ ਕਈ ਵਾਰੀ ਫੈਨ ਫੋਲੋਇੰਗ ਤੰਗ ਵੀ ਕਰਦੀ ਹੈ, ਤੁਹਾਨੂੰ ਲੜਾਈ ਲ- ਦੱਪਾ ਵੀ ਹੁੰਦਾ ਕਿ ਨਹੀਂ ਹੁੰਦਾ?
ਹਾਂਜੀ ਹੁੰਦਾ।
ਹਾਂ।
ਹੁਣ ਤਾਂ ਘਟ ਗਿਆ, ਪਹਿਲਾਂ ਬੜਾ ਹੁੰਦਾ ਸੀ ਜੀ।
ਅੱਛਾ।
ਹੁਣ ਤਾਂ ਫੈਨ ਬਹੁਤ ਆਪਣੇ ਮੁੰਡੇ।
ਤੇ ਬੋਡੀਗਾਰਡ ਵੀ ਰੱਖਦੇ ਹੋਵੋਗੇ ਤੁਸੀਂ ਨਾਲ?
ਬੋਡੀਗਾਰਡ ਰੱਖਾਂਗੇ ਜੀ, ਹੁਣ ਰੱਖਾਂਗੇ ਨਾਲ।
ਨਹੀਂ, ਬੋਡੀਗਾਰਡ ਹੈ ਨਹੀਂ ਤੁਹਾਡੇ ਨਾਲ?
ਹੁਣ ਹੈ ਨੀ। ਉਹ ਨਾਲ ਮੁੰਡੇ ਲਿਹਾਜੀ ਹੁੰਦੇ ਆ, ਉਹ ਚੱਲ ਜਾ ਵੜਦੇ ਆ।
ਅੱਛਾ ਅੱਛਾ। ਤੇ ਬਾਈ ਫਿਰ ਅਖਾੜੇ ਕਿੰਨੇ ਕੁ ਲਾਤੇ ਤੁਸੀਂ?
ਖਾੜਿਆਂ ਤੇ ਤਾਂ ਵੀ ਮੈਂ ਦੋ ਤਿੰਨਾਂ ਤੇ ਗਿਆ ਹਜੇ।
ਅੱਛਾ।
ਹਾਂ,
ਨਹੀਂ, ਅਖਾੜੇ ਤੁਸੀਂ ਦੋ ਤਿੰਨ ਲਾਏ ਆ ਤੇ ਕਿੰਨੇ ਰੁਪਏ ਲੈਂਦੇ ਤੁਸੀਂ ਅਖਾੜਾ ਲਾਉਣ ਦੇ?
ਵੀਹ ਕੁ ਹਜ਼ਾਰ ਰੁਪਇਆ ਲੈਂਦੇ ਆ ਕਿਰਾ ਤਾਂ ਬਈ ਹਜੇ।
ਨਹੀਂ, ਫਿਰ ਤੁਸੀਂ ਇੰਟਰਵਿਊ ਦੇ ਵਿੱਚ ਲੋਕ ਕਿੰਨਾ ਝੂਠ ਬੋਲਦੇ ਆ ਨਾ, ਕਈ ਕਹਿ ਜਾਂਦੇ ਮੈਂ ਪੰਜ ਲੱਖ ਲੈਣਾ, ਕੋਈ ਛੇ ਲੱਖ ਲੈਣਾ, ਤੇ ਬਾਈ ਮਰਜਾਣਾ ਢਿੱਲੋਂ ਨੇ ਏਡੇ ਤਗੜੇ ਸਿੰਗਰ ਨੇ ਤੇ ਬਾਈ ਨੇ ਮਿੰਟ 'ਚ ਦੱਸਤਾ ਵੀ ਮੈਂ ਵੀਹ ਹਜ਼ਾਰ ਰੁਪਏ ਲੈਣਾ, ਬਹੁਤ ਛੋਟੀ ਰਕਮ ਆ ਵੀਹ ਹਜ਼ਾਰ ਰੁਪਏ। ਤੇ ਬਾਈ ਫਿਰ ਗੁਜ਼ਾਰਾ ਕਿਵੇਂ ਹੁੰਦਾ?
ਯਾਰ ਆ ਬਈ ਨਜ਼ਾਰੇ ਲਈਦੇ ਆ ਜ਼ਿੰਦਗੀ ਦੇ।
ਫਿਰ ਗੱਡੀਆਂ ਕਿੰਨੀਆਂ ਤੁਹਾਡੇ ਕੋਲ?
ਗੱਡੀ ਮੇਰੇ ਕੋਲ ਦੋ ਆ।
ਕਿਹੜੀਆਂ ਕਿਹੜੀਆਂ?
ਇੱਕ ਤਾਂ ਆਹ ਖੜੀ ਆ ਬਈ, ਇੱਕ ਸਵਿਫਟ ਖੜੀ ਆ ਘਰੇ।
ਹਾਂ, ਅੱਛਾ। ਤੇ ਲੋਕ ਬਹੁਤ ਝੂਠ ਬੋਲਦੇ ਆ ਵੀ ਸਾਡੇ ਕੋਲ ਇੰਡੈਵਰ ਆ, ਸਾਡੇ ਕੋਲ ਕੋਈ ਵੱਡੀ ਗੱਡੀ ਆ, ਹੈ। ਤੇ ਬਾਈ ਨੇ ਮਿੰਟ 'ਚ ਦੱਸਤਾ ਮੇਰੇ ਕੋਲ ਸਵਿਫਟ ਆ, ਇੱਕ ਆਹ ਗੱਡੀ ਖੜੀ ਬਾਈ ਦੀ, ਅਸੀਂ ਆਹ ਗੱਡੀ ਤੇ ਹੀ ਆਏ ਆ ਬਾਈ। ਤੇ ਬਾਈ ਤੇਲ ਕਿੰਨੇ ਦਾ ਪਵਾਉਣੇ ਹੋ ਡੇਲੀ ਦਾ? ਜੇ ਤੁਸੀਂ ਡੇਲੀ ਜਾਣਾ ਹੋਵੇ ਤਾਂ ਕਿੰਨੇ ਦਾ?
ਤਿੰਨ ਸੌ ਦਾ, ਪੰਜ ਸੌ ਦਾ।
ਹੈ?
ਤਿੰਨ ਸੌ ਦਾ ਜਾਂ ਪੰਜ ਸੌ ਦਾ ਬਈ।
ਤਿੰਨ ਸੌ ਦਾ ਜਾਂ ਪੰਜ ਸੌ ਦਾ, ਤੇ ਤੋਂ ਕਿਤੇ ਕਿਤੇ ਦੋ ਸੌ ਦਾ।
ਹਾਂ, ਕਿਤੇ ਕਿਤੇ ਦੋ ਸੌ ਦਾ ਵੀ ਪਵਾ ਲੈਂਦੇ ਆ। ਹਾਂ।
ਵੇਖੋ ਬਾਈ ਕਿੰਨੀ ਦਰਿਆਦਿਲੀ ਤੇ ਕਿੰਨੇ ਸੱਚੇ ਇਨਸਾਨ ਹੈ, ਮਿੰਟ 'ਚ ਦੱਸਤਾ ਵੀ ਮੈਂ ਇੰਨੇ ਦਾ ਤੇਲ ਪਾਉਣਾ ਤੇ ਇੰਨੇ ਦਾ ਪਾਉਣਾ ਬਸ। ਬਾਈ ਜੀ ਇੱਕ ਗੱਲ ਵੀ ਬਹੁਤ ਸੁਣੀ ਆ ਵੀ ਤੁਹਾਡੇ ਨਾਲ ਨਾ ਬਹੁਤ ਵੱਡੀ ਇੱਕ ਵਾਰਦਾਤ ਹੋਈ ਸੀ, ਤੁਸੀਂ ਅਖਾੜਾ ਲਾਉਣ ਗਏ ਸੀਗੇ ਤੇ ਉੱਥੇ ਤੁਹਾਡੀ ਲੜਾਈ ਹੋ ਗਈ ਸੀ।
ਹਾਂਜੀ ਹੋਈ ਸੀ।
ਅੱਛਾ।
ਉਹ ਕਹਿੰਦਾ ਚਮਕੀਲੇ ਦਾ ਗੀਤ ਗਾ।
ਹਾਂ।
ਉਹ ਹੁਣ ਮੈਨੂੰ ਕਿੱਥੋਂ ਆਵੇ ਯਾਰ।
ਕਿਹਦਾ? ਚਮ ਚਮਕੀਲੇ ਦਾ?
ਹਾਂਜੀ।
ਅੱਛਾ।
ਤੇ ਉਹ ਕਹਿੰਦਾ ਗੀਤ ਗਾ।
ਹਾਂ।
ਫਿਰ ਮੈਂ ਕਿਹੜੇ ਮੇਰੇ ਨਾਲ ਮੁੰਡੇ ਸੀ ਸਾਜੀ, ਉਹਨਾਂ ਨੂੰ ਮੈਂ ਕਿਹਾ ਤੁਸੀਂ ਟੈਂਡ ਫੋੜੀ ਚੱਕੋ ਤੇ ਚਲੋ ਚੱਲ ਜੇ ਆਪਾਂ।
ਹੂੰ। ਹਾਂ ਹਾਂ, ਠੀਕ ਆ ਠੀਕ ਆ।
ਮੈਂ ਕਿਹਾ ਨਹੀਂ ਕੁੱਟ ਪਊ ਆਪਣੇ ਤੇ। ਚੱਕਿਆ ਡੰਡ ਫੋੜੀ ਤਾਂ ਭੱਜ ਗਏ ਬਈ।
ਠੀਕ ਆ।
ਹੋਰ
ਤੇ ਬਈ ਇੱਕ ਥੋੜਾ ਜਿਹਾ ਗਾਣਾ ਤੁਸੀਂ ਸੁਣਾ ਦਿਓ ਸਾਡੇ ਬੰਦਿਆਂ ਨੂੰ।
ਕਿਹੜਾ ਏ?
ਆਹੀ ਸੁਣਾ ਦਿਓ, ਗੁੱਟ ਫੜ ਕੇ ਆਹੀ ਸੁਣਾ ਦਿਓ, ਇੱਕ ਸੋਹਣਾ ਜਿਹਾ ਗਾਣਾ, ਇੱਕ ਟੱਪਾ ਸੁਣਾ ਦਿਓ ਸੋਹਣਾ ਜਿਹਾ, ਦਰਸ਼ਕਾਂ ਨੂੰ ਪਤਾ ਲੱਗ ਜੇ ਵੀ ਸੱਚੇ ਮਰਜਾਣਾ ਢਿੱਲੋਂ ਬੈਠਾ, ਕਿਤੇ ਨਕਲੀ ਤਾਂ ਨਹੀਂ ਬੈਠਾ।
ਗੁੱਟ ਫੜਨ ਕਿਸੇ ਨੂੰ ਤੇਰਾ ਮੈਂ ਨਹੀਂ ਦਿੰਦਾ, ਗੁੱਟ ਫੜਨ ਕਿਸੇ ਨੂੰ ਤੇਰਾ ਮੈਂ ਨਹੀਂ ਦਿੰਦਾ, ਗੁੱਟ ਫੜਨ ਕਿਸੇ ਨੂੰ ਤੇਰਾ ਮੈਂ ਨਹੀਂ ਦਿੰਦਾ।
ਹਾਂ।
ਗੁੱਟ ਫੜਨ ਕਿਸੇ ਨੂੰ ਤੇਰਾ ਮੈਂ ਗੁੱਟ ਫੜਨ ਤੇਰਾ ਕਿਸੇ ਨੂੰ ਮੈਂ ਨਹੀਂ ਦਿੰਦਾ, ਕੌਣ ਦੱਸ ਗੱਭਰੂ ਦਾ ਗੁੱਟ ਫੜ ਲੂ, ਗੁੱਟ ਫੜਨ ਕਿਸੇ ਨੂੰ ਤੇਰਾ ਮੈਂ ਨਹੀਂ ਦਿੰਦਾ।
ਸੁਣਾਓ। ਹਾਂ, ਕਿਉਂ ਬਈ, ਸਾਰਿਆਂ ਨੂੰ ਯਕੀਨ ਹੋ ਗਿਆ ਵੀ ਇਹ ਸੱਚੀ ਮਰਜਾਣਾ ਢਿੱਲੋਂ ਬੈਠਾ।
ਠੀਕ ਆ ਬਾਈ। ਮਰਜਾਣਾ ਢਿੱਲੋਂ।
ਠੀਕ ਹੈ। ਤੇ ਬਈ ਫਿਰ ਨਹਾਉਣੇ ਕਿੰਨੇ ਦਿਨਾਂ ਤੋਂ?
ਡੇਲੀ ਨਹਾਈ ਰਾਤ ਨੇ ਜਾ ਕੇ ਦਸ ਵਜੇ, ਗਿਆਰਾਂ ਵਜੇ।
ਦਸ ਵਜੇ, ਗਿਆਰਾਂ ਵਜੇ। ਛੋਟੀ ਉਮਰ ਦੇ ਵਿੱਚ ਇੰਨਾ ਨਾਮ ਕਮਾਉਣਾ ਬਹੁਤ ਵੱਡੀ ਗੱਲ ਆ। ਮਰਜਾਣਾ ਢਿੱਲੋਂ, ਬੰਨ ਨਹੀਂ ਕਿਸੇ ਨੇ ਜਾਣਾ ਹੈ। ਹੋਰ ਬਈ ਠੀਕ ਠਾਕ ਹੋ?
ਠੀਕ ਆ ਬਾਈ।
ਤੇ ਕੋਈ ਹੋਰ ਕੋਈ ਗੱਲ ਦੱਸਣਾ ਚਾਹੁੰਦੇ ਹੋ ਤੁਸੀਂ ਮਾੜਾ ਮੋਟਾ ਵੀ ਜ਼ਿੰਦਗੀ ਦੇ ਵਿੱਚ ਵੀ ਬੰਦਾ ਕਿਵੇਂ ਕਾਮਯਾਬ ਹੋ ਸਕਦਾ ਛੇਤੀ ਗਾਣਿਆਂ ਦੇ ਵਿੱਚ?
ਸਾਰਿਆਂ ਨੂੰ ਬਾਈ ਬਸ ਯਾਰ ਕੰਮ ਨਾ ਛੱਡੇ ਆਪਦਾ, ਮਿਹਨਤ ਵੀ ਕਰੇ, ਕੰਮ ਵੀ ਕਰੇ।
ਹੂੰ ਹਾਂ ਹਾਂ। ਤੇ ਬਈ ਤੁਸੀਂ ਸਿੰਗਿੰਗ ਲਾਈਨ ਜਿਹੜੀ ਤੁਸੀਂ ਚੁਣੀ ਆ ਤੇ ਇਹਦੇ ਵਿੱਚ ਤੁਸੀਂ ਕੁਝ ਸਿੱਖੇ ਵੀ ਹੋਵੋਗੇ, ਤੇ ਕਿਹੜੇ ਬੰਦੇ ਤੋਂ ਸਿੱਖੇ ਹੋ? ਕੋਈ ਆਪ ਹੀ ਸਿੱਖ ਗਏ ਤੁਸੀਂ?
ਮੇਰਾ ਉਸਤਾਦ ਸੀ ਕਿਹੜਾ, ਉਹ ਢੋਲਕੀ ਦੇ ਵਾਜਾ ਵੱਧ ਵਜਾਉਂਦਾ ਸੀ, ਉਹਦੇ ਕੋਲ ਮੈਂ ਬੈਠਾ ਰਹਿੰਦਾ ਸੀ, ਮੈਂ ਇਹੀ ਗੀਤ ਗਾਈ ਜਾਂਦਾ ਰਹਿੰਦਾ ਸੀ, ਦੱਸ ਕੌਣ ਗੱਭਰੂ ਦਾ ਗੁੱਟ ਫੜ ਲੂ, ਬਾਂਹ ਫੜਨ ਕਿਸੇ ਨੂੰ ਤੇਰੀ ਮੈਂ ਨਹੀਂ ਦਿੰਦਾ।
ਹੂੰ ਹੂੰ ਹਾਂ। ਬਈ ਗਾਣਾ ਬਹੁਤ ਚੱਲਿਆ ਤੁਹਾਡਾ ਇਹ।
ਹਾਂਜੀ।
ਹਾਂ। ਤੇ ਬਈ ਤੁਸੀਂ ਦੱਸਣਾ ਕੀ ਚਾਹੁੰਦੇ ਹੋ ਵੀ ਛੋਟੀ ਉਮਰ ਦੇ ਵਿੱਚ ਜਿਹੜੇ ਮੁੰਡੇ ਸਿੰਗਿੰਗ ਲਾਈਨ ਚ ਆਉਣਾ ਚਾਹੁੰਦੇ ਆ ਤੇ ਉਹ ਕਿਵੇਂ ਕਾਮਯਾਬ ਹੋ ਸਕਦੇ ਜਲਦੀ?
ਕਾਮਯਾਬ ਆਏ ਹੋਵੇ, ਆਪਦੀ ਮਿਹਨਤ ਵੀ ਕਰੇ, ਕੰਮ ਕਿਹੜਾ ਕਰਦੇ ਆ ਕਰੋ, ਤੇ ਆ ਵੀ ਇਹ ਵੀ ਕੰਮ ਕਰੋ ਕਰੇ।
ਹਾਂ, ਇੱਕ ਸਟੈਪ ਹੈ
ਠੀਕ ਆ ਬਾਈ ਜੀ।
ਤੇ ਇੱਕ ਸਟੈਪ ਆਪਦੇ ਨਾ ਭੁੱਲੇ, ਹਨਾ?
ਹਾਂ, ਸਟੈਪਾਂ ਦੇ ਨਾ ਭੁੱਲੇ, ਹਾਂ ਹਾਂਜੀ।
ਦੋ ਤਿੰਨ ਸਟੈਪ ਰੱਖ ਲਏ ਜਿਹੜੇ ਵੀ ਪੂਰੇ ਬੰਦੇ ਨੂੰ ਫੇਮਸ ਕਰਨ ਹੈ। ਤੇ ਤੁਹਾਡੇ ਕਿਹੜੇ ਕਿਹੜੇ ਸਟੈਪ ਇੱਕ ਵਾਰੀ ਲਾਸਟ ਵਾਰੀ ਦੱਸ ਦਿਓ ਬਾਈ ਸਾਰਿਆਂ ਨੂੰ।
ਇੱਕ ਤਾਂ ਬਾਈ ਜੀ ਆਹ, ਤੇ ਇੱਕ ਆਹ ਬਾਈ ਜੀ, ਇੱਕ ਬਾਈ ਜੀ ਆਹ, ਤੇ ਇੱਕ ਬਾਈ ਜੀ ਆਹ, ਇੱਕ ਆਹ।
ਹਾਂ, ਹੋਰ ਕਿਹੜਾ ਬਾਈ? ਆਕਾ ਆਹ ਬਾਈ। ਹਾਂ, ਆਹ ਠੀਕ ਠੀਕ ਹੈ। ਦੋਸਤੋ, ਛੋਟੀ ਉਮਰ ਦੇ ਵਿੱਚ ਬਾਈ ਨੇ ਬਹੁਤ ਵੱਡਾ ਨਾਂ ਕਮਾਇਆ। ਬਾਈ ਸੋਲਾਂ ਸਾਲਾਂ ਦਾ ਨਹੀਂ, ਪੰਦਰਾਂ ਸਾਲਾਂ ਦਾ ਬਾਈ, ਤੇ ਬਾਈ ਨੇ ਬਹੁਤ ਸੋਹਣੇ ਗਾਣੇ ਲਿਖੇ ਆ ਤੇ ਬਾਈ ਨੇ ਗਾਣੇ ਵੀ ਬਹੁਤ ਸੋਹਣੇ ਗਾਏ ਆ। ਤੇ ਬਾਈ ਦਾ ਨਾਮ ਮਰਜਾਣਾ ਢਿੱਲੋਂ ਤੁਹਾਨੂੰ ਪਤਾ ਵੀ ਕਿਵੇਂ ਪਿਆ, ਕਿਸੇ ਨੇ ਮੁੰਡੇ ਨੇ ਕੁੱਟਿਆ ਤੇ ਉੱਥੋਂ ਇਹ ਜਾਣ ਕੇ ਮਰ ਜਾਂਦਾ ਸੀ ਤੇ ਉੱਥੋਂ ਨਾਂ ਇਹਦਾ ਮਰਜਾਣਾ ਢਿੱਲੋਂ ਬਣ ਗਿਆ।
ਕੌਣ ਗੱਭਰੂ ਦਾ ਗੁੱਟ ਫੜਨ ਕਿਸੇ ਨੂੰ ਤੇਰੀ
ਤੇ ਦੂਜੀ ਗੱਲ, ਇਹ ਕਿੰਨਾ ਨਾਲ ਜਿਹੜੀ ਕੁੜੀ ਸੀ ਕਾਲਜ ਦੇ ਵਿੱਚ, ਉਹ ਤੁਹਾਨੂੰ ਮਿਲਾਵਾਂਗੇ ਅਗਲੀ ਇੰਟਰਵਿਊ ਦੇ ਵਿੱਚ।
ਉਹ ਵੀ ਤੁਹਾਨੂੰ ਮਿਲਾਵਾਂਗੇ,
ਬਾਈ ਨੂੰ ਕਿਹਾ ਵੀ ਆਪਾਂ ਉਹ ਕੁੜੀ ਨੂੰ ਲੈ ਕੇ ਆਈਏ, ਬਾਈ ਉਹ ਕੁੜੀ ਨੂੰ ਲੈ ਕੇ ਆਈਏ ਫਿਰ ਹੈ।
ਲਿਆਵਾਂਗੇ ਬਾਈ, ਲਿਆਵਾਂਗੇ।
ਠੀਕ ਹੈ ਜੀ, ਧੰਨਵਾਦ, ਜੈ ਹਿੰਦ, ਜੈ ਹਿੰਦ।
ਸਾਰਿਆਂ ਨੂੰ ਸਾਡੇ ਕੋਲੋਂ ਸਤਿ ਸ੍ਰੀ ਅਕਾਲ, ਵੱਧ ਤੋਂ ਵੱਧ ਸ਼ੇਅਰ ਕਰਨੀ।
ਦੱਸ ਕਿਹੜਾ ਗੱਭਰੂ ਦਾ ਦੱਸ ਫੜਨ ਕਿਸੇ ਨੂੰ ਮੈਂ ਨਹੀਂ ਦਿੰਦਾ।
ਗੁੱਟ ਫੜ ਲੂ, ਬਾਂਹ ਫੜਨ ਕਿਸੇ ਨੂੰ ਤੇਰੀ ਮੈਂ ਨਹੀਂ ਦਿੰਦਾ। ਠੀਕ ਹੋ ਬਾਈ ਜੀ।
ਇੱਕ ਸਟੈਪ ਬਾਈ, ਬਾਈ ਇੱਕ ਸਟੈਪ।